ਮੰਮੀ ਦਾ ਫੋਨ ਆਉਣ ਡਿਆ ਸੀ?
ਹਾਂਜੀ, ਮੰਮੀ ਦਾ ਫੋਨ ਆਉਣ ਡਿਆ ਸੀ।
ਕੀ ਕਹਿੰਦੇ ਸੀ?
ਕੁਝ ਨਹੀਂ, ਹਾਲ ਚਾਲ ਪੁੱਛਣ ਡਈ, ਕਿੰਨੇ ਦਿਨ ਹੋ ਗਏ ਗੱਲ ਨਹੀਂ ਹੋਈ ਸੀ ਮੰਮੀ ਨਾਲ, ਤੇ ਮੈਂ ਕਿਹਾ ਚੱਲ ਫੋਨ ਲਾ ਕੇ ਪੁੱਛ ਲੈਣੀ ਆ। ਪਹਿਲਾਂ ਵੀ ਮੰਮੀ ਤੁਸੀਂ ਕਰਦੇ ਰਹੇ ਆ ਨਾ, ਉਦੋਂ ਤੇ ਕਹਿੰਦੇ ਹੁੰਦੇ ਸੀ ਕੋਈ ਗੱਲ ਨਹੀਂ ਧੀਏ ਬਹਿ ਜਾ, ਕੰਮ ਮੈਂ ਆਪੇ ਕਰ ਲੂੰਗੀ, ਕੰਮ ਕਿਤੇ ਕਿੰਨਾ ਕੁ ਹੁੰਦਾ ਵਾ। ਤੇ ਹੁਣ ਕੀ ਗੱਲ ਵਾ? ਮੇਰੇ ਕੋਲ ਮੰਮੀ ਲੋਕੀ ਜੋ ਕਹਿੰਦੇ ਆ ਨਾ ਕਹੀ ਜਾਣ ਦੋ, ਲੋਕਾਂ ਦੀ ਕਿਹੜੀ ਗੱਲ ਵਾ। ਐਵੇਂ ਤੁਸੀਂ ਬਸ ਆਪਣੀ ਹੀ ਮਾਰਦੇ ਰਹਿੰਦੇ ਆ।
ਲੋਕਾਂ ਦੀ ਤੇ ਗੱਲ ਹੀ ਕੋਈ ਨਹੀਂ ਹੈ। ਕੋਈ ਸਰੀਕਣੀ ਭੈਣ ਆਣ ਕੇ ਗੱਲ ਕਰੇ, ਜੋ ਉਹਨੇ ਵੇਖਣਾ ਫਿਰ ਉਹ।
ਹੱਥ ਦਾ ਰੁਪਈਆ ਵੀ 100 ਕਿਸੇ ਦੇ ਰੱਖਣਾ ਵਾ।
ਹੁਣ ਕੀ ਹੋ ਗਿਆ ਵਾ? ਕਿਹਨੂੰ ਪੈਸੇ ਨਹੀਂਗਾ ਦਿੱਤੇ?
ਹੋਣਾ ਕੀ ਆ?
ਹਾਂ।
ਮਾਸਾ ਜਿੰਨਾ ਨਿਆਣਾ ਆਇਆ ਸੀ ਨਾਲ, ਤੇ ਭਾਬੀ ਦਾ ਆਉਂਦਾ ਹੀ ਫੋਨ, ਤੇ ਮੈਨੂੰ ਛੱਤੀ ਛੱਤੀ ਗੱਲਾਂ ਕਰ।
ਕਹਿਣ ਦੀ 100 ਨਹੀਂ ਫੜਾਇਆ ਤੇ ਜੇਬ 'ਚ ਰਹਿਣ ਵੀ ਕਦੋਂ ਦਿੰਦੀ ਆ? ਜਿੰਨੇ ਬਟੂਏ 'ਚ ਹੁੰਦੇ ਓਨੇ ਕੱਢ ਲੈਨੀ ਆ ਤੂੰ।
ਮੈਂ ਕਿਹੜੀ ਗੱਲੋਂ ਕੱਢਣੇ ਆ?
ਮੈਂ ਕਿਹੜੀ ਗੱਲੋਂ ਕੱਢਣੇ ਆ?
ਨਾਲੇ ਮੈਨੂੰ ਕੀ ਲੋੜ ਆ ਕੱਢਣ ਦੀ?
ਤੇ ਤੂੰ ਮੈਨੂੰ ਕਹਿ ਦਿੰਦੀ ਹਾਂ ਮਾਤਾ ਜੇ ਰਾਜੇ ਦਾ ਮੁੰਡਾ ਨਹੀਂ ਆ ਤੇ ਰਾਜੇ ਲੱਭ ਲੈਣੇ ਸੀ ਉਦੋਂ। ਉਦੋਂ ਕਹਿੰਦੀ ਰੋਟੀਆਂ ਨਹੀਂ ਪੱਕਦੀਆਂ, ਇਹਦਾ ਵਿਆਹ ਕਰ ਦਈਏ। ਹੁਣ ਤੈਨੂੰ ਰਾਜੇ ਲੱਭਣ ਡੈ ਪਏ ਆ ਕਿ ਤੂੰ ਰੁਪਈਆ 500 ਦੇ ਮੱਥੇ ਮਾਰ, ਤੈਨੂੰ ਵੀ ਪਤਾ।
ਮੇਰਾ ਪੁੱਤ ਏਦਾਂ ਕਰ, ਜੇ ਕਿਤੇ ਚੰਗਾ ਮਿਲਦਾ ਨਾ ਮੋਟਰਸਾਈਕਲ ਤੇ ਲਿਆ ਦੇ ਇਹਨੂੰ।
ਚੱਲ ਉਹਨੂੰ ਮੈਂ ਕਹਿਣਾ ਵਾ ਕਿ ਪੁੱਛ ਲੈ ਕੇ ਯਾਰ ਦੋਸਤ ਨੂੰ, ਜੇ ਤੇ ਕਿਸੇ ਕੋਲ ਹੈਗਾ ਵਾ, ਜਿੱਥੇ ਵੀ ਜਾਣਾ ਉੱਥੇ ਚੱਲ ਜਾਂਦੇ ਆ ਭਰਾ, ਤੈਨੂੰ ਲਿਆ ਦਿੰਦੇ ਆ।
ਓਏ ਆਹੋ ਲੜਾਈ।
ਰੁਪਿੰਦਰ, ਤੂੰ ਰੋਟੀ ਲੈਣ ਗਈ ਸੀ, ਲਿਆਂਦੀ ਨਹੀਂ?
ਰੋਟੀ ਵੀ ਕੋਈ ਨਹੀਂ, ਮੈਂ ਲਿਆਉਣੀ ਆ। ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਨਾ ਹੀ, ਉਹਦਾ ਜਵਾਬ ਦਿਓ।
ਹੁਣ ਕਿਹੜੀ ਗੱਲ ਹੋ ਗਈ ਆ?
ਗੱਲ ਗੁੱਲ ਕਾਦੀ ਹੋਣੀ ਆ?
ਹਾਂ।
ਮੰਮੀ ਜਦੋਂ ਕਹਿੰਦੇ ਇਹੋ ਗੱਲ ਕਰ ਦਿੰਦੇ ਆ, ਮੈਂ ਤੇਰੇ ਰਿਸ਼ਤੇਦਾਰਾਂ ਕੋਲ ਨਹੀਂ ਜਾਣਾ, ਮੈਂ ਇਹਨਾਂ ਨੂੰ ਨਹੀਂ ਮਿਲਣਾ ਗਿਲਣਾ ਹੈਗਾ। ਤੇ ਜੇ ਇਹਨਾਂ ਨੇ ਇਹੋ ਗੱਲ ਕਰਨੀ ਆ ਨਾ, ਨਹੀਂ ਨਾ ਜਾਣਾ, ਤੇ ਫਿਰ ਏਦਾਂ ਕਰੋ।
ਉਹ ਇਹ ਗੱਲ ਮੈਂ ਹੀ ਮਾਤਾ ਨੂੰ ਕਹੀ ਸੀ। ਮੈਂ ਕਿਹਾ ਮਾਤਾ ਜੇ ਤੂੰ ਨਹੀਂ ਨਾ ਚੰਗਾ ਚਾਹੁੰਦੀ ਤੇ ਤੂੰ ਉਹਦੇ ਰਿਸ਼ਤੇਦਾਰਾਂ ਦੇ ਨਹੀਂ ਜਾਣਾ ਤੇ ਉਹ ਤੇਰੇ ਨਹੀਂ ਜਾਂਦੀ, ਸਿਆਪਾ ਮੰਗਾਓ।
ਚੱਲ ਨਾ ਜਾਣ, ਨਹੀਂ ਜਾਣਾ ਤੇ ਮੈਂ ਤਾਂ ਹੀ ਆਈ ਆ ਵੀ ਉਹਨਾਂ ਨੂੰ ਕਹੋ ਵੀ ਜਿਹੜਾ ਮੇਰਾ ਸੋਨਾ ਬਣਦਾ ਵਾ ਨਾ, ਵਾਪਸ ਕਰੋ। ਨਾ ਜਾਣ, ਨਹੀਂ ਜਾਂਦੇ ਤੇ।
ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਹੁਣ ਮੈਂ ਕਿਹੜੇ ਮੂੰਹ ਨਾਲ ਕਵਾਂ ਉਹਨਾਂ ਨੂੰ ਵੀ ਸੋਨਾ ਵਾਪਸ ਕਰੋ?
ਮੇਰਾ ਦਿਮਾਗ ਕਾਹਲੀ ਖਰਾਬ ਹੋਣਾ ਵਾ?
ਐਵੇਂ ਹੀ।
ਜੋ ਕੁਛ ਸੱਚ ਮੈਂ ਉਹੀ ਕਹਿੰਦੀ ਆ।
ਉਹ ਸੋਨਾ ਸਾਨਾ ਨਹੀਂਗਾ ਵਾਪਸ ਹੋਣਾ। ਜਿਹੜੀ ਗੱਲ ਉਹਨੂੰ ਮੈਂ ਕਹੀ ਆ ਨਾ, ਉਹੀ ਆਣ ਕੇ ਤੈਨੂੰ ਉਹਨੇ ਕਹਿਤੀ ਆ। ਤੇ ਚੁੱਪ ਕਰਕੇ ਤੂੰ ਵੀ ਨਾ ਮਿਲੀ ਤੇ ਉਹ ਵੀ ਨਹੀਂ ਮਿਲਦੀ ਤੇਰੇ ਰਿਸ਼ਤੇਦਾਰਾਂ ਨੂੰ।
ਆਹ ਭਲਾ ਕਿੱਦਾਂ ਦੀ ਗੱਲ ਹੋਈ?
ਓਏ ਆਹੋ, ਲੜਾਈ ਤੇ ਮੁੱਕੇ ਘਰ ਦੇ ਵਿੱਚੋਂ।
ਸਾਰੇ ਕੰਮ ਕਰਾ ਲਏ ਆ, ਧੀ ਦਾ ਵਿਆਹ ਵੀ ਕਰ ਲਿਆ, ਸਾਰਾ ਕੁਝ ਦੇ ਵੀ ਦਿੱਤਾ ਵਾ, ਲੋਹੜੀਆਂ ਤੱਕ ਵੀ ਪਹੁੰਚ ਗਈਆਂ ਵਾ।
ਤੇ ਕੋਈ ਨਹੀਂ, ਇੱਕ ਵਿਆਹੁਣ ਵਾਲਾ ਹੀ ਆ।
ਹੁਣ ਕੋਈ ਗੱਲ ਨਾ ਜਾਊ ਤੇ ਨਾ ਸਹੀ। ਹੁਣ ਉਹਨਾਂ ਨੂੰ ਪਤਾ ਸਾਰਾ ਕੁਝ ਚੱਲ ਤੇ ਗਿਆ ਵਾ, ਹੁਣ ਉੱਥੇ ਕੀ ਦੇ ਕੇ ਆਉਣਾ ਵਾ?
ਸੋਨਾ ਨਹੀਂ ਆ ਵਾਪਸ ਆਉਣਾ, ਠੀਕ ਆ ਨਾ? ਨਾ ਮੈਂ ਮਾਤਾ ਨੂੰ ਕਹਿਣਾ ਵਾ ਜਾ ਕੇ, ਕਿਹੜੇ ਮੂੰਹ ਨਾਲ ਕਵਾਂ ਜਾ ਕੇ ਦੱਸ?
ਜਿਹੜੇ ਮੂੰਹ ਨਾਲ ਉਹ ਕਹਿੰਦੇ ਉਸੇ ਮੂੰਹ ਨਾਲ ਤੁਸੀਂ ਕਹਿ ਦਿਓ।
ਜਿਹੜੇ ਮੂੰਹ ਨਾਲ ਉਹ ਕਹਿੰਦੇ ਆ ਵੀ ਕਪੱਤ ਮੁੱਕਣ ਨਹੀਂ ਦੇਣਾ ਘਰ ਦੇ ਵਿੱਚੋਂ ਕੇ। ਦੋ ਦਿਨ ਹੀ ਸੁੱਖ ਦੇ ਲੰਘੇ ਆ ਤੇ ਤੀਜੇ ਦਿਨ ਤੂੰ ਫੇਰ ਪੰਗਾ ਪਾ ਕੇ ਬਹਿ ਗਈ ਆ। ਚੰਗਾ ਏ ਸਗੋਂ ਤੈਨੂੰ ਨਹੀਂ ਸੀ ਕਵਾਉਂਦੀ ਉਹ ਤੇ ਤੂੰ ਉਹਨੂੰ ਨਹੀਂ ਕਵਾਉਂਦੀ।
ਹੋਰ ਸਿਆਪਾ ਖੜਾ ਕਰਤਾ ਇਹ, ਸੋਨਾ ਵਾਪਸ ਚਾਹੀਦਾ ਤੈਨੂੰ।
ਮੈਨੂੰ ਨਹੀਂ ਪਤਾ, ਮੈਨੂੰ ਸੋਨਾ ਚਾਹੀਦਾ ਵਾ, ਠੀਕ ਆ ਨਾ?
ਤੇ ਪਾਇਆ ਕੱਲ ਹੀ, ਜੇ ਵਾਪਸ ਹੀ ਲੈਣਾ ਸੀ ਤੇ।
ਉਦੋਂ ਤੇ ਜਾਨ ਖਾਧੀ ਸੀ ਵਿਆਹ ਤੇ। ਕਦੀ ਕਿਸੇ ਦੇ ਸੁਨਾ, ਕਦੀ ਕਿਸੇ ਸੁਨਾ ਘੱਲ ਵੀ ਆਹ ਵੀ ਚੀਜ਼ ਪੈਣੀ ਚਾਹੀਦੀ ਆ, ਮਾਮਿਆਂ ਤੱਕ ਮਿਲਣੀਆਂ ਕਰਵਾ ਲਈਆਂ ਸੀ, ਉਦੋਂ ਤੱਕ ਛੱਡਿਆ ਕੋਈ ਰਿਸ਼ਤੇਦਾਰ ਨਹੀਂ ਤੁਸੀਂ।
ਕਿੰਨੇ ਜਾਨ ਖਾਧੀ ਸੀ? ਓਏ ਅਸੀਂ ਨਹੀਂ ਕਿਸੇ ਨੂੰ ਫੋਨ ਕੀਤਾ, ਠੀਕ ਆ ਨਾ? ਜੋ ਕੋਈ ਵੀ ਕੀਤਾ ਵਿਚੋਲੇ ਨੇ ਕੀਤਾ ਵਾ।
ਕੀਤਾ ਵਿਚੋਲੇ ਨੇ, ਵਿਚੋਲੇ ਨੂੰ ਕਹਿੰਦੇ ਸੀ ਤੇ ਕਰਦਾ ਸੀ ਨਾ, ਆਪਣੇ ਕੋਲੋਂ ਨਹੀਂ ਕਰ ਦਿੱਤਾ ਉਹਨੇ।
ਠੀਕ ਆ। ਕਹਿੰਦੇ ਸੀ ਤੇ ਕਰਦਾ ਸੀ। ਉਹ ਤੁਹਾਡੇ ਵੱਲੋਂ ਹੀ, ਤੁਹਾਡਾ ਹੀ ਰਿਸ਼ਤੇਦਾਰ ਸੀ ਉਹ, ਕਹਿ ਲੈਂਦੇ ਉਦੋਂ ਉਹਨੂੰ।
ਤੁਸੀਂ ਏਦਾਂ ਕਰੋ, ਮੇਰਾ ਸੋਨਾ ਵਾਪਸ ਕਰਾਓ, ਠੀਕ ਆ ਨਾ? ਮੈਨੂੰ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ।
ਮੈਂ ਨੀ ਗਾ ਮਾਤਾ ਵੱਲ ਜਾਣਾ, ਠੀਕ ਆ ਨਾ? ਜਦੋਂ ਮਾਤਾ ਤੈਨੂੰ ਆਣ ਕੇ ਜਵਾਬ ਦੇ ਕੇ ਗਈ ਸੀ, ਤੂੰ ਉਦੋਂ ਸੋਨੇ ਵੱਲੋਂ ਕਹਿ ਦਿੰਦੀ ਉਹਨੂੰ ਵੀ ਮਾਤਾ ਮੇਰਾ ਸੋਨਾ ਵੀ ਵਾਪਸ ਕਰ, ਨਹੀਂ ਰਿਸ਼ਤੇਦਾਰਾਂ ਨੂੰ ਮਿਲਣਾ ਤੇ।
ਨਹੀਂ, ਜਦੋਂ ਮਾਤਾ ਕੋਈ ਗੱਲ ਕਰਦੀ ਆ ਉਦੋਂ ਤੇ ਮੇਰੇ ਵੱਲ ਦੌੜੇ ਆਉਂਦੇ ਉਸੇ ਵੇਲੇ, ਮੰਮੀ ਨੇ ਆਹ ਕਿਹਾ ਵਾ। ਜੇ ਹੁਣ ਮੈਂ ਤੁਹਾਨੂੰ ਕਹਿਣੀ ਆ
ਉਹ ਮੈਂ ਤੇ ਤਾਂ ਤੈਨੂੰ ਦੱਸਣ ਆ ਜਾਣਾ ਵੀ ਘਰ ਦੇ ਵਿੱਚ ਕਪੱਤ ਨਾ ਪਵੇ।
ਫਿਰ ਆ ਵੀ ਦੱਸ ਆਓ, ਪੈਂਦਾ ਕਪੱਤ ਤੇ ਪੈ ਜੇ।
ਆ ਵੀ ਦੱਸ ਆਓ।
ਅੱਗੇ ਕਿਹੜਾ ਕਪੱਤ ਬਿਨਾਂ ਸਾਰਾ ਦਿਨ ਨਹੀਂ ਲੰਘਦਾ, ਅੱਗੇ ਵੀ ਇਹੋ ਹਾਲ ਰਹਿੰਦਾ ਰੋਜ਼ ਦਿਹਾੜੀ।
ਉਹਨਾਂ ਨੂੰ ਮੈਂ ਵੱਢਿਆ ਵਾ ਵੀ ਸਾਨੂੰ ਵੱਖ ਕਰ ਦੋ, ਨਾਲੇ ਤੈਨੂੰ ਅਕਲ ਆ ਜਾਊਗੀ ਜਦੋਂ ਸੌਦਾ ਪੱਤਾ ਆਪ ਲਿਆਉਣਾ ਪਿਆ।
ਕੋਈ ਗੱਲ ਨਹੀਂ ਆ, ਖਾ ਲਾਂਗੇ ਰੋਟੀ, ਐਡੀ ਗੱਲ ਨਹੀਂ, ਭੁੱਖੇ ਨਹੀਂ ਮਰ ਚੱਲੇ ਹੈਗੇ।
ਖਾ ਲਾਂਗੇ ਰੋਟੀ।
ਸਾਰੇ ਰੋਟੀ ਖਾ ਕੇ ਸੌਂਦੇ ਆ, ਜਿਹਨਾਂ ਨੂੰ ਨਹੀਂ ਕੁਛ ਮਿਲਦਾ ਉਹ ਵੀ ਖਾ ਕੇ ਸੌਂਦੇ ਆ।
ਕੱਲਾ ਰੋਟੀ ਖਾ ਕੇ ਨੀ ਨਾ ਸੌਣ ਦੀ ਗੱਲ, ਪੈਸਾ ਧੇਲਾ ਵੀ ਚਾਹੀਦਾ ਬੰਦੇ ਦੇ ਕੋਲ।
ਤੇ ਅੱਗੇ ਤੁਹਾਡੇ ਕੋਲ ਕੀ ਆ? ਕਿੰਨੇ ਕੁ ਨੋਟ ਹੋਏ ਤੁਹਾਡੇ ਕੋਲ ਪਏ ਆ?
ਤੇ ਜਦੋਂ ਕਿਤੇ ਜਾਣਾ ਹੁੰਦਾ ਅਗਲੇ ਦੇ ਕੇ ਤੋਰਤੇ ਆ।
ਪਤਾ ਮੈਨੂੰ ਕਿੰਨੇ ਕੁ ਦਿੰਦੇ ਆ।
ਹੈਂ, ਉਹ ਗੱਡੀ ਪਾਣੀ ਤੇ ਨਹੀਂ ਚੱਲਦੀ, ਤੇਲ ਪੈਂਦਾ ਉਹਦੇ 'ਚ ਵੀ।
ਤੇ ਕਿੰਨੇ ਕੁ ਦਿੰਦੇ ਆ?
ਜਿੰਨੇ ਕੁ ਦਿੰਦੇ ਆ।
ਉਹ ਪਤਾ ਵਾ ਮੈਨੂੰ ਕਿੰਨੇ ਕੁ ਪੈਸੇ ਦੇ ਕੇ ਤੋਰਦੇ ਰਹੇ ਤੁਹਾਨੂੰ। ਜਦੋਂ ਕਿ ਰਿਸ਼ਤੇਦਾਰ ਦੇ ਜਾਂਦੇ ਸੀ, ਮੈਂ ਇੱਕ ਵਾਰ ਕਹਿੰਦੀ ਹੁੰਦੀ ਸੀ ਵੀ ਫਰੂਟ ਲੈ ਜਾਈਏ, ਕੋਈ ਚੀਜ਼ ਬਣਦੀ ਹੈ ਖਾਣ ਵਾਸਤੇ, ਨਾ ਪੈਸੇ ਹੀ ਹੈਨੀ ਆ, ਓਨੇ ਕੁ ਪੈਸੇ ਆ।
ਉਹ ਰੁਪਿੰਦਰ, ਮਾੜੇ ਚੰਗੇ ਦਿਨ ਤੇ ਆਉਂਦੇ ਰਹਿੰਦੇ ਆ, ਸਦਾ ਇੱਕੋ ਜਿਹੇ ਨਹੀਂ ਰਹਿੰਦੇ।
ਤੁਹਾਡੇ ਰਹੇ ਸ਼ੁਰੂ ਤੋਂ ਇੱਕੋ ਆ, ਕਦੋਂ ਖੜਦੇ ਰਹੇ ਤੁਸੀਂ ਖਾਣ ਨੂੰ ਕੁਛ?
ਤੈਨੂੰ ਸਭ ਕੁਝ ਮਿਲ ਡਿਆ ਵਾ ਨਾ।
ਜਦੋਂ ਕੋਈ ਆਉਂਦਾ ਸੀ ਉਦੋਂ ਤੁਹਾਡਾ ਧਿਆਨ ਹੁੰਦਾ ਸੀ ਕੋਈ ਲੈ ਕੇ ਨਹੀਂ ਆਇਆ।
ਤੈਨੂੰ ਕੀ ਨਹੀਂ ਆ ਮਿਲਦਾ? ਲੀੜਾ ਕੱਪੜਾ ਨਹੀਂ ਮਿਲਦਾ ਕਿ ਜਾਂ ਹੋਰ ਕੋਈ ਚੀਜ਼ ਨਹੀਂ ਮਿਲਦੀ? ਖਾਣ ਪੀਣ ਵਾਲੀ ਨਹੀਂ ਮਿਲਦੀ?
ਪਤਾ ਵਾ ਮੈਨੂੰ ਕਿੰਨਾ ਕੁ ਮਿਲਦਾ ਤੇ ਕਿੰਨਾ ਕੁ ਨਹੀਂ। ਕੀ ਆ ਵਾਲ ਕਰਵਾ ਲਏ ਸੀ ਤੇ ਇਹਨਾਂ ਨੂੰ ਪਿੱਛੂ ਪੈ ਗਏ ਸੀ ਉਸੇ ਵੇਲੇ ਸਾਰੇ ਟੱਬਰ ਨੂੰ ਵੀ ਇਹਨੇ ਪੈਸੇ ਲਾ ਲਏ ਆ।
ਜਦੋਂ ਉਹਦਾ ਸੁਭਾਅ ਹੀ ਇਦਾਂ ਦਾ ਵਾ, ਤੈਨੂੰ ਪਤਾ ਵੀ ਉਹਨੇ ਬੋਲਣੋਂ ਨਹੀਂ ਹਟਣਾ, ਤੇ ਤੂੰ ਗਾੜੀਆਂ ਕਿਉਂ ਸਿਰ ਅੜਾਉਂਦੀ ਉਹਨਾਂ?
ਕਾਹਦਾ ਸਿਰ ਅੜਾਉਣਾ, ਤੁਹਾਡੇ ਸਾਹਮਣੇ ਹੀ ਆ। ਉਦੋਂ ਜਦੋਂ ਆਏ ਸ਼ਹਿਰੋਂ ਕਿੱਦਾਂ ਬੋਲੇ ਸੀ?
ਤੇ ਤੇਰੇ ਸਾਹਮਣੇ ਥੋੜੀ ਲਾਪਾ ਕੀਤੀ ਸੀ, ਮੈਂ ਕਿਹੜਾ ਚੁੱਪ ਕੀਤਾ ਰਿਹਾ ਸੀ?
ਥੋੜੀ ਕੀਤੀ
ਹੁਣ ਘਰੋਂ ਤੇ ਉਹਨੂੰ ਕੱਢਣੋਂ ਰਿਹਾ, ਤੈਨੂੰ ਵੀ ਪਤਾ ਵਾ ਵੀ ਪੁਰਾਣੀਆਂ ਬੁੜੀਆਂ ਦਾ ਸੁਭਾਅ ਹੀ ਇਦਾਂ ਦਾ ਵਾ।
ਤੇ ਸੁਭਾਅ ਇਦਾਂ ਦਾ ਤਾਂ ਕੀ ਹੁਣ ਮਰ ਜਾਈਏ, ਕਿੰਨੀਆਂ ਕੁ ਜਰੀ ਜਾਣੀਆਂ ਇਹਨਾਂ ਦੀਆਂ।
ਆ ਤਾਂ ਤੂੰ ਕਿਉਂ ਉਹਨੂੰ ਕੋਈ ਗੱਲ ਕਰਨੀ ਆ? ਆ ਸੋਨੇ ਵਾਲਾ ਨਵਾਂ ਹੀ ਟੁੱਚ ਡਾਤਾ ਵਾ ਤੂੰ ਵਿੱਚ।
ਜਦੋਂ ਉਹ ਕਰਦੇ ਫਿਰ ਮੈਂ ਨਹੀਂ ਕਰਨੀ ਆ?
ਮੈਂ ਨਹੀਂ ਜਾਣਾ ਮਾਤਾ ਵੱਲ, ਠੀਕ ਆ ਨਾ? ਤੂੰ ਜਾ ਕੇ ਤੇ ਕਹਿ ਦੇ।
ਜਾਣਾ ਤੁਹਾਨੂੰ ਪੈਣਾ ਵਾ, ਠੀਕ ਆ ਨਾ? ਮੈਨੂੰ ਮੇਰਾ ਸੋਨਾ ਦਵਾ ਦਿਓ, ਮੈਂ ਫਿਰ ਕਿਸੇ ਨੂੰ ਕੁਛ ਨਹੀਂ ਕਹਿੰਦੀ। ਮੇਰੇ ਵੱਲੋਂ ਭਾਵੇਂ ਕੋਈ ਜਾਵੇ ਭਾਵੇਂ ਕੋਈ ਨਾ ਜਾਵੇ।
ਟੀ ਤੇ ਲਿਆ ਪਹਿਲਾਂ ਉਹਦੇ ਖਾਲਾ ਬੁਰਕੀ, ਸੋਨਾ ਵੀ ਤੈਨੂੰ ਦਵਾ ਦਿੰਨੇ ਆ, ਸੌਂਜੀ ਮੁੜ ਕੇ ਨਾਲ ਲੈ ਕੇ ਉਹਨੂੰ।
ਕੋਈ ਗੱਲ ਨਹੀਂ ਆ, ਰੋਟੀ ਵੀ ਮਿਲ ਜਾਂਦੀ, ਪਹਿਲਾਂ ਜਾਓ ਫਿਰ ਹੀ ਲਿਆਉਂਗੀ।
ਤੂੰ ਨਹੀਂ ਹਟਣਾ ਫਿਰ? ਜੇ ਆ ਉਹਨੂੰ ਮੈਂ ਗੱਲ ਦੱਸਤੀ ਨਾ ਤੇ ਉਹਨੇ ਬੋਲੀਆਂ ਪਾਉਣੀ, ਤੇਰੇ ਵੱਲ ਨੂੰ ਆ ਜਾਣਾ ਹੀ।
ਪਹਿਲਾਂ ਜਾਓ ਤੇ ਆ ਜਾਣ, ਅੱਗੇ ਕਿਹੜਾ ਨਹੀਂ ਆਉਂਦੇ।
ਤੈਨੂੰ ਬੇਇੱਜ਼ਤੀ ਕਰਾਉਣ ਦੀ ਆਦਤ ਪਈ ਆ ਨਾ, ਮੈਂ ਉਹਨੂੰ ਜਾ ਕੇ ਕਹਿਣਾ ਵਾ ਵੀ ਆਹ ਗੱਲ ਕਹਿਣ ਡਈ ਓ।
ਜਾਓ ਜਾਓ।
ਲੈ ਲਈ ਫਿਰ ਸੋਨਾ ਉਹਦੇ ਕੋਲ।
ਕਹੋ ਜਾ ਕੇ। ਸੋਨਾ ਦਵਾ ਦੀ ਤੇ ਉਹ ਕਰਦੀ ਲੈਣਾ ਨਹੀਂ ਆ ਦੱਸ। ਆਪੇ ਭਾਵੇਂ ਜੋ ਮਰਜ਼ੀ ਕਰਦੇ ਰਹਿਣ, ਕੁੜੀ ਨੂੰ ਵੀ ਜੋ ਮਰਜ਼ੀ ਪਾਈ ਜਾਂਦੇ ਆ। ਤੇ ਜੇ ਮੈਂ ਆਪਣੇ ਪੈਸੇ ਮੰਗਦੀ ਆ, ਚਾਹੇ ਆਪਣਾ ਸੋਨਾ ਮੰਗਦੀ ਆ, ਉਦੋਂ ਉਹਨਾਂ ਨੂੰ ਗੱਲਾਂ ਆਉਣ ਲੱਗ ਪੈਂਦੀਆਂ ਵਾ। ਹੁਣ ਮੈਂ ਆਪਣਾ ਲੈ ਕੇ ਵੱਖਰਾ ਹੀ ਰੱਖਣਾ ਵਾ, ਕਰਦੇ ਰਹਿਣ ਜੋ ਕਰਨਾ।
ਉਹ ਮਾਤਾ, ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਆਏ ਹਾਏ, ਕਿਹੜਾ ਨਵਾਂ ਸੁਨਾ ਲੈ ਕੇ ਆ ਗਿਆ ਵਾ? ਦੱਸ ਮੈਨੂੰ ਕੀ ਗੱਲ ਕਰਨੀ ਆ?
ਰੁਪਿੰਦਰ ਨੂੰ ਕੀ ਕਿਹਾ ਸੀ ਤੂੰ?
ਮੈਂ ਕੀ ਕਿਹਾ ਸੀ ਉਹਨੂੰ? ਮੈਂ ਤਾਂ ਕੋਈ ਗੱਲ ਕੀਤੀ ਨਹੀਂ।
ਉਹ ਕਹਿਣ ਡਈ ਵੀ ਮੈਨੂੰ ਆਣ ਕੇ ਕਹਿਣ ਡਈ ਆ ਵੀ ਮੈਂ ਤੇਰੇ ਰਿਸ਼ਤੇਦਾਰਾਂ ਨੂੰ ਮਿਲਣਾ, ਤੂੰ ਮੇਰਿਆਂ ਨੂੰ ਮਿਲਣਾ।
ਹਾਂ ਗੱਲ ਨਹੀਂ ਮੈਂ ਕਹੀ, ਉਹਦੀ ਮਰਜ਼ੀ ਆ, ਜਿੱਦਾਂ ਕਹਿਣ ਡਈ ਆ ਨਾ ਉਦਾਂ ਹੀ ਕਰ ਲਾਂਗੇ ਫਿਰ।
ਤੂੰ ਕਹੀ ਆ ਇੰਨੀ ਗੱਲ ਤੇ ਤਾਂ ਹੀ ਉਹ ਮੈਨੂੰ ਡਈ ਆ ਕਹਿਣ।
ਵੀ ਇੱਕ ਦੇ ਨਾਲ ਚਾਰ ਉਹ ਆਪਣੇ ਕੋਲੋਂ ਲਾ ਲੈਂਦੀ ਆ ਤੇ ਤੂੰ ਝੱਟ ਹੀ ਉਹਦੀ ਗੱਲ ਤੇ ਯਕੀਨ ਕਰ ਲੈਨਾ ਵਾ।
ਉਹ ਮੈਂ ਉਹ ਗੱਲ ਵੱਲੋਂ ਨਹੀਂ ਆਇਆ।
ਹਾਂ।
ਉਹਨੇ ਨਵਾਂ ਹੀ ਮੁੱਦਾ ਬਣਾਇਆ ਵਾ ਇੱਕ।
ਕਿਹੜਾ ਮੁੱਦਾ ਬਣਾ ਲਿਆ ਵਾ?
ਤਾਂ ਮੁੱਦਾ ਕੀ ਬਣਾਉਣਾ ਵਾ ਉਹਨੇ? ਉਹ ਕਹਿਣ ਡਈ ਪਿੰਡ ਵਾਲਿਆਂ ਦਾ ਜਿਹੜਾ ਸੋਨਾ ਵਾ ਨਾ, ਉਹ ਮੈਨੂੰ ਵਾਪਸ ਦਿਓ, ਜਦੋਂ ਨਹੀਂ ਤੁਸੀਂ ਮਿਲਣਾ ਗਿਲਣਾ ਕਿਸੇ ਨੂੰ। ਆਹ ਗੱਲ ਕਹਿਣ ਡਈ ਉਹ। ਉਹਨੇ ਤਾਂ ਰੋਟੀ ਪਾਣੀ ਬੰਦ ਕੀਤਾ ਵਾ ਤੇ ਅਗਾੜੀ ਮਰਜ਼ੀ ਵੇਖ ਲਓ ਆਪਣੀ ਕੀ ਕਰਨਾ ਵਾ। ਤੁਹਾਨੂੰ ਮੈਂ ਕਹਿਣ ਡਿਆ ਵਾਂ, ਸਾਨੂੰ ਵੱਖ ਕਰ ਦਿਓ, ਨਾਲੇ ਇਹਨੂੰ ਪਤਾ ਲੱਗ ਜਾਊਗਾ।
ਵੱਖ ਹੋਣ ਨੂੰ ਤਾਂ ਬੜਾ ਕਾਹਲਾ ਵਾ ਵੀ ਦਵਾ ਦਵਾ ਸਾਨੂੰ ਵੱਖ ਕਰ ਦੋ। ਵੱਖ ਕਰ ਦਿੰਨੇ ਆ, ਜਿਹੜਾ ਪੈਲੀ ਬੰਨਾ ਤੈਨੂੰ ਆਉਣਾ ਨਾ, ਉਹ ਤੇਰਾ ਵਕਾ ਕੇ ਤੇ ਉਹਨੇ ਪੇਕੇ ਨਿਕਲ ਜਾਣਾ ਵਾ। ਵੇਖ ਲਈਂ ਤੇਰੇ ਨਾਲ ਕੀ ਬਣਨਾ ਵਾ। ਤੇ ਰਹੀ ਸੋਨੇ ਦੀ ਗੱਲ, ਜੇ ਸੋਨਾ ਮੰਗਦੀ ਆ ਨਾ ਤੇ ਜਿੰਨੇ ਜਾਣਿਆਂ ਵਿੱਚ ਪਾਇਆ ਸੀ ਨਾ ਓਨੇ ਜਾਣੇ ਇਕੱਠੇ ਕਰ ਲਏ ਤੇ ਸੋਨਾ ਲੈ ਲੇ। ਉਦੋਂ ਕਿ ਆਪਣਾ ਨੱਕ ਉੱਚਾ ਕੀਤਾ ਸੀ ਵੀ ਅਸੀਂ ਸੱਸ ਨੂੰ ਆਹ ਪਾਇਆ ਤੇ ਸਹੁਰੇ ਨੂੰ ਆਹ ਪਾਇਆ। ਜੇ ਇਹੋ ਕਰਤੂਤਾਂ ਕਰਨੀਆਂ ਸੀ ਤੇ ਉਦੋਂ ਹਾਰਾਂ ਨਾਲ ਮਿਲਣੀਆਂ ਕਰ ਲੈਂਦੇ, ਸਾਨੂੰ ਕੀ ਲੋੜ ਪਈ ਸੀ ਆ ਪਵਾਉਣ ਦੀ? ਹੱਦ ਹੋ ਗਈ ਇਹਦੇ ਵਾਲੀ, ਮਾਂ ਨੇ ਆਹ ਸਿੱਖਿਆ ਦਿੱਤੀ ਆ। ਕਹਿੰਦੀ ਹੋਣੀ ਆ ਸਹੁਰਿਆਂ ਵਾਲਾ ਤਾਂ ਪਚਾ ਗਈ ਆ, ਹੁਣ ਜਿਹੜਾ ਅਸੀਂ ਪਾਇਆ ਵਾ ਨਾ ਉਹ ਵੀ ਉਹਨਾਂ ਕੋਲ ਲੈ ਕੇ ਨਾ ਤੇ ਇੱਥੇ ਪਚਾ ਜਾ, ਕੋਈ ਅਕਲ ਨੂੰ ਹੱਥ ਮਾਰ।
ਓਏ ਆਹ ਗੱਲ ਮੈਂ ਵੀ ਉਹਨਾਂ ਕੀਤੀ ਆ ਵੀ ਸੋਨਾ ਤੁਸੀਂ ਪਾਇਆ ਕੱਲ ਹੀ। ਗਾੜੀਓਂ ਕਹਿੰਦੀ ਵੀ ਵਿਚੋਲੇ ਨੂੰ ਤੁਸੀਂ ਕਿਹਾ ਸੀ ਵੀ ਮਿਲਣੀਆਂ ਵੀ ਸੋਨੇ ਨਾਲ ਹੋਣੀਆਂ ਚਾਹੀਦੀਆਂ ਤੇ ਉਦਾਂ ਵੀ ਸੋਨੇ ਦਾ ਸੈੱਟ ਪੈਣਾ ਚਾਹੀਦਾ ਵਾ। ਹਾਂ ਗੱਲ ਕਹਿੰਦੀ ਉਹ ਗਾੜੀਓਂ।
ਆਹੋ, ਉਹਨਾਂ ਨੇ ਤਾਂ ਸਾਡੇ ਕਹਿਣ ਤੇ ਹੀ ਪਾਤਾ ਤੇ ਕੋਈ ਗੱਲ ਨਹੀਂ, ਇਹਦਾ ਸੋਨਾ ਦੇ ਦਿੰਨੀ ਆ, ਪਰ ਤੂੰ ਵੀ ਇੱਕ ਗੱਲ ਦਾ ਧਿਆਨ ਰੱਖੀਂ, ਪੈਲੀ ਬੰਨੇ ਵੱਲ ਧਿਆਨ ਨਾ ਕਰੀਂ, ਉਹ ਚੋਂ ਕੱਖ ਨਹੀਂ ਮਿਲਣਾ। ਚੱਲ ਸੋਨਾ ਵੇਚੋ ਤੇ ਖਾਓ ਜਾ ਕੇ ਦੋਵੇਂ ਜਾਣੇ ਫਿਰ।
ਨਹੀਂ, ਉਹ ਚੋਂ ਕਿਉਂ ਨਹੀਂ ਮਿਲਣਾ ਦੱਸ? ਉਹ ਤੇ ਉਹਦੇ ਪਿੰਡੋਂ ਪਿਆ ਵਾ, ਉਹ ਵਾਪਸ ਲੈਣਾ ਵਾ।
ਵੇ ਕਸੂਰ ਤੇ ਸਾਰਾ ਤੇਰਾ ਵਾ, ਝਿੱਡੂ ਬਣ ਕੇ ਤੇ ਉਹਦੀਆਂ ਗੱਲਾਂ ਸੁਣ ਕੇ ਤੇ ਆਣ ਕੇ ਮੇਰੇ ਦੁਆਲੇ ਹੋ ਗਿਆ ਵਾ।
ਕਸੂਰ ਸਾਰਾ ਤੇਰਾ ਵਾ।
ਉੱਥੇ ਜਵਾਬ ਦੇ ਕੇ ਉਹਨੂੰ ਵੀ ਸੋਨਾ ਸਾਨਾ ਕੱਖ ਨਹੀਂ ਮਿਲਣਾ।
ਓਏ ਲੜਾਈ ਤਾਂ ਹੀ ਮੁੱਕਣੀ ਆ, ਜਿੰਨਾ ਚਿਰ ਵੱਖ ਨਾ ਨਾ ਕਰੋਗੇ ਸਾਨੂੰ, ਓਨਾ ਚਿਰ ਨੀ ਲੜਾਈ ਮੁੱਕਣੀ।
ਅੱਛਾ, ਇਹ ਲੜਾਈ ਹੁਣ ਆ ਗਈ ਆ ਵੱਖ ਦੀ, ਕਦੀ ਸੋਨਾ ਦੇ ਦੋ ਤੇ ਕਦੀ ਵੱਖ ਕਰ ਦੋ, ਇਹ ਕੰਮ ਨਹੀਂ ਹੋਣਾ।
ਉਹ ਮਾਤਾ, ਆਹ ਗੱਲ ਉਹਨੇ ਮੈਨੂੰ ਕਹੀ ਆ ਤੇ ਮੈਂ ਤੈਨੂੰ ਆਣ ਕੇ ਦੱਸਤੀ ਆ, ਠੀਕ ਆ? ਵਾਪਸ ਦੇਣਾ ਨਹੀਂ ਦੇਣਾ ਉਹ ਤੁਹਾਡੀ ਮਰਜ਼ੀ ਆ, ਜਾ ਕੇ ਤੇ ਉਹਨਾਂ ਨਾਲ ਗੱਲ ਕਰ ਲਾ।
ਕੋਈ ਨਹੀਂ, ਕਰ ਲੂੰਗੀ।
ਆਹ।
ਮੈਨੂੰ ਉਹਦਾ ਡਰ ਨੀਗਾ ਪਿਆ ਵੀ ਉਹ ਜੱਜ ਲੱਗੀ ਆ ਉੱਥੇ।
ਉਹ ਤੁਸੀਂ ਤਾਂ ਦੋਵਾਂ ਰੋਟੀ ਖਾਣੀ ਹਰਾਮ ਕੀਤੀ ਆ।
ਤੂੰ ਆਪਣੇ ਕਰਤੱਬੀ ਕਰਾਈ ਆ।
ਕਦੀ ਤੂੰ ਸ਼ਿਕਾਇਤ ਲੈ ਕੇ ਆ ਜਾਂਦੀ ਤੇ ਕਦੀ ਉਹ ਲੈ ਕੇ ਆ ਜਾਂਦੀ ਆ।
ਜੇ ਤੂੰ ਚੰਗਾ ਹੋਵੇਂ ਨਾ, ਆਹ ਕੰਮ ਹੋਣੀ ਨਾ, ਉੱਥੇ ਮੋੜ ਕੇ ਜਵਾਬ ਦਿੰਨਾ ਉਹਨੂੰ, ਤੂੰ ਮੂੰਹ 'ਚ ਲਾਚੀਆਂ ਪਾਈਆਂ ਹੁੰਦੀਆਂ ਵਾ।
ਤੁਹਾਡੇ ਦੁੱਖੋਂ ਨਾ ਡੈਡੀ ਘਰ ਨੀਗਾ ਰਹਿੰਦਾ, ਸਾਰਾ ਦਿਨ ਬੰਬੀ ਤੇ ਕੱਢ ਆਉਂਦਾ ਵਾ ਉਹ।
ਤੇ ਜੇ ਉਹ ਘਰ ਨਹੀਂ ਰਹਿੰਦਾ ਤੇ ਤੂੰ ਵੀ ਬੰਬੀ ਤੇ ਚਲ ਜਿਆ ਕਰ, ਤੂੰ ਘਰ ਕੀ ਕਰਦਾ? ਕਪੱਤ ਕਰਨ ਨੂੰ।
ਓਏ ਉਹਨੂੰ ਤਾਂ ਵਿਚਾਰੇ ਨੂੰ ਚਾਹ ਦੀ ਆਸ ਨਹੀਂ ਤੁਹਾਡੇ ਤੋਂ।
ਉਹ ਚੰਗਾ ਚੰਗਾ, ਤੈਨੂੰ ਆਸ ਵਾ ਨਾ।
ਹੈਂ, ਉਹ ਲੋਕਾਂ ਨੂੰ ਕੀ ਦੱਸਦਾ ਹੋਊਗਾ?
ਤੂੰ ਬਹੁਤਾ ਸਿਆਣਾ ਨਾ ਬਣ, ਜਿਹੜੀ ਗੱਲ ਕਰਨ ਆਇਆ ਨਾ ਉਹ ਗੱਲ ਕਰ।
ਸਿਆਣਾ ਨਾ ਬਣ। ਇਹ ਘਰ 'ਚ ਸਿਆਣੇ ਰਹਿ ਗਏ ਨਾ, ਸਾਨੂੰ ਤਾਂ ਕੱਖ ਨਹੀਂਗਾ ਪਤਾ।
ਅਸੀਂ ਸਿਆਣੇ ਕਿੱਥੋਂ ਰਹਿ ਗਏ ਆ? ਜਦੋਂ ਧੀਆਂ ਪੁੱਤ ਤੁਹਾਡੇ ਵਰਗੇ ਹੋ ਜਾਣ ਨਾ, ਮਾਂ ਪਿਓ ਸ਼ਦਾਈ ਬਣ ਜਾਂਦਾ ਵਾ, ਸਿਆਣਪ ਚਲ ਜਾਂਦੀ ਸਾਰੀ। ਸਾਡੇ ਨਾਲ ਵੀ ਉਹ ਕੰਮ ਹੋਇਆ ਵਾ।
ਮੈਨੂੰ ਨਹੀਂ ਫਿਰ ਇਸ ਗੱਲ ਦਾ ਪਤਾ, ਜਾ ਕੇ ਤੇ ਉਹਨੂੰ ਪੁੱਛ ਲਓ ਵੀ ਸੋਨਾ ਦੇਣਾ ਉਹਨੂੰ ਕਿ ਨਹੀਂ ਦੇਣਾ।
ਮੈਨੂੰ ਪੁੱਛਣ ਦੀ ਕੋਈ ਲੋੜ ਨੀ ਗੀ, ਮੈਂ ਕਿਉਂ ਪੁੱਛਾਂ ਉਹਨੂੰ ਜਾ ਕੇ?
ਆਹੋ,
ਮੈਨੂੰ ਤਾਂ ਲੱਗਦਾ ਵਾ ਕਿ ਵਾਹਵਾ ਦਿਲ ਜੰਬ ਹੋਈ ਆ ਮਾਤਾ ਦੀ ਹੁਣ। ਡੇ ਤੇ ਹੈਗੇ ਆ, ਕੋਈ ਨਹੀਂ ਚਾਹ ਖੜਦੀ ਆ, ਨਾਲੇ ਪੁੱਛਦੀ ਆ ਜਾ ਕੇ ਕਿ ਕੀ ਬਣਿਆ ਵਾ।
ਮੁੱਕਣ ਨਹੀਂਗਾ ਦੇਣਾ ਘਰ ਦੇ ਵਿੱਚੋਂ।
ਇਹ ਨੀ ਹੁਣ ਮੁੱਕਣਾ, ਏਦਾਂ ਹੀ ਰਹਿਣਾ ਵਾ।
ਆਹ, ਉਹ ਮੇਰਾ ਤੇ ਜਿਉਂ ਵਿਆਹ ਹੋਇਆ ਨਾ ਕਪੱਤ ਰਿਹਾ ਇਦਾਂ ਵਾ। ਅਜੇ ਤੇ ਦੂਜਾ ਵਿਆਹੁਣ ਵਾਲਾ ਵਾ, ਕੋਠੀ ਪਾਉਣ ਵਾਲੀ ਆ, ਫੇਰ ਪਤਾ ਨਹੀਂ ਕੀ ਕਰਨਾ ਤੁਸੀਂ।
ਤੇਰੇ ਕਹਿਣ ਦਾ ਮਤਲਬ ਕੀ ਆ? ਕਪੱਤ ਮੈਂ ਪਾਇਆ ਵਾ? ਉਹ ਚੁੱਪ ਕੀਤੀ ਰਹਿੰਦੀ ਆ। ਜਿਹੜੀ ਅੰਦਰ ਤੇਰੇ ਨਾਲ ਬੋਲਣ ਡਈ ਸੀ ਨਾ, ਉਦੋਂ ਚੁੱਪ ਕਰਾਉਣਾ ਸੀ ਉਹਨੂੰ।
ਉਹ ਮਾਤਾ ਤੂੰ ਹੋ ਪ੍ਰਧਾਨਗੀਆਂ ਛੱਡ ਦੇ ਹਾਂ, ਚੁੱਪ ਕਰਕੇ ਰੋਟੀ ਖਾਈ ਜਾ ਤਿੰਨ ਟਾਈਮ।
ਬੱਲੇ, ਤੇ ਸਾਰਾ ਕੁਝ ਜੋ ਕੁਝ ਹੈਗਾ ਉਹਨੂੰ ਫੜਾ ਦਾਂ, ਪਿਆ ਲੈ ਪਹੁੰਚਾ ਦੇ ਪੇਕੇ ਆਪਣੇ।
ਆਹ, ਰੋਟੀ ਖਾਣੀ ਆ ਨਾ, ਰੋਟੀ ਰਮਾਨ ਨਾਲ ਖਾਈ ਜਾ।
ਇਹ ਕੰਮ ਮੇਰੇ ਕੋ ਨਹੀਂ ਹੁੰਦੇ, ਚੁੱਪ ਕਰਕੇ ਬਹਿ ਜਾ।
ਆਹ,
ਹੁਣ ਇਹ ਸਭ ਕੁਝ ਇਹਨੂੰ ਫੜਾ ਦਿੰਨੀ ਆ ਤੇ ਮੈਂ ਰੋਟੀ ਨੂੰ ਤਰਲੇ ਲੈਂਦੀ ਰਹੂੰ ਵੀ ਕਦੋਂ ਇਹ ਪਕਾਵੇ ਤੇ ਕਦੋਂ ਮੈਨੂੰ ਰੋਟੀ ਫੜਾਵੇ।
ਉਹ ਚੰਗਾ ਭਰਾ, ਤੇਰੇ ਨਾਲ ਨੀ ਕੋਈ ਵੀ ਜਿੱਤ ਸਕਦਾ।
ਜਾ ਜਾ ਕੇ ਕੰਮ ਕਰ ਆਪਣਾ।
ਆਹ।
ਜਦੋਂ ਇਹਨੇ ਆਉਣਾ ਹੁੰਦਾ ਨਾ, ਨਵਾਂ ਸੁਨਾਹ ਲੈ ਕੇ ਆਉਣਾ ਹੁੰਦਾ ਵਾ, ਉਹ ਏਦਾਂ ਕਹਿੰਦੀ ਆ, ਉਹ ਏਦਾਂ ਕਹਿੰਦੀ ਆ। ਉਹਨੇ ਤਾਂ ਕੁਝ ਨਾ ਕੁਝ ਕਹਿੰਦੀ ਰਹਿਣਾ। ਸਾਨੂੰ ਦੇ ਦੇ ਕੁਝ ਤੇ ਸਾਰਾ ਘਰ ਸਾਂਭ ਲੈ, ਅਸੀਂ ਗਾਂਹ ਜਾਈਏ।
ਮੰਮੀ,
ਦੱਸੋ
ਆ ਲਓ ਚਾਹ।
ਕਿਹੜੀ ਚਾਹ ਲੈ ਕੇ ਆਈ? ਮੈਂ ਨੀ ਪੀਣੀ, ਲੈ ਜਾ ਚਾਹ।
ਮੰਮੀ, ਆਹ ਕੰਮ ਤੁਸੀਂ ਚੰਗਾ ਕੀਤਾ ਵਾ, ਚਾਹ ਡੋਲ ਕੇ ਰੱਖ ਦਿੱਤੀ ਆ। ਜੇ ਚੀਜ਼ ਮਿਲਦੀ ਆ ਨਾ, ਚੁੱਪ ਕਰਕੇ ਖਾ ਲਿਆ ਕਰੋ। ਆ ਸੁੱਟਣ ਵਾਲੀ ਕਿਹੜੀ ਗੱਲ ਵਾ ਭਲਾ?
ਚੁੱਪ ਕਰਕੇ ਬਹਿ ਜਾ। ਪਹਿਲਾਂ ਲਵਲੀ ਨੂੰ ਸਿਖਾਲ ਕੇ ਤੇ ਮੇਰੇ ਵੱਲ ਘੱਲਤਾ ਤੇ ਹੁਣ ਚਾਵਾਂ ਪਿਆਲਦੀ ਫਿਰਦੀ ਆ। ਤੇਰੀਆਂ ਚਾਵਾਂ ਦੀ ਮੈਨੂੰ ਕੋਈ ਲੋੜ ਨੀ ਗੀ। ਉਹਨੂੰ ਕੀ ਕਹਿੰਦੀ ਹਾਂ ਵੀ ਮੇਰੇ ਪੇਕਿਆਂ ਤੋਂ ਛਾਪਾ ਮੰਗਦੇ ਸੀਗੇ, ਵਿਚੋਲੇ ਨੂੰ ਕਿਹਾ ਸੀ ਲਿਆ ਵਿਚੋਲੇ ਨੂੰ ਮੇਰੇ ਮੂੰਹ ਤੇ, ਤੇ ਮੈਂ ਉਹਦੇ ਨਾਲ ਗੱਲ ਕਰਾਂ ਵੀ ਤੈਨੂੰ ਕਦੋਂ ਗੋਲੀ ਮਾਰੀ ਸੀ ਵੀ ਸਾਨੂੰ ਛਾਪਾਂ ਚਾਹੀਦੀਆਂ ਵਾ। ਤਾਂ ਹੀ ਤੂੰ ਪੇਕੇ ਦੇ ਆਈ ਹੋਣੀ ਸਮਾਨ ਵੀ ਇਹਨਾਂ ਨੇ ਮੇਰੇ ਪੇਕਿਆਂ ਕੋਲ ਛਾਪਾਂ ਪਵਾਈਆਂ ਸੀ। ਅਸੀਂ ਨੀ ਇਹ ਕੰਮ ਕੀਤਾ। ਤੇ ਜੇ ਤੂੰ ਸੋਨਾ ਲੈਣਾ ਵਾ ਤੇ ਜਿੰਨੇ ਜਾਣੇ ਉਹ ਇਕੱਠੇ ਕੀਤੇ ਸੀ ਨਾ, ਕਰ ਲਾ ਹੁਣ ਇਕੱਠੇ, ਉਹਨਾਂ ਸਾਰਿਆਂ ਜਾਣਿਆਂ ਤੇਰੇ ਹੱਥ ਤੇ ਰੱਖੂੰਗੀ ਵੀ ਆਹ ਵੇਖ ਲਓ, ਜਿੱਦਾਂ ਪਾਇਆ ਸੀ ਨਾ ਓਦਾਂ ਮੈਂ ਵਾਪਸ ਕਰਤਾ ਜੇ।
ਮੰਮੀ, ਆਹ ਭਲਾ ਚੰਗੀ ਗੱਲ ਵਾ? ਜੇ ਤੁਸੀਂ ਸੋਨੇ ਦੀ ਗੱਲ ਕਰਨ ਦੇ ਆ ਨਾ, ਤੇ ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਆਪੇ ਤਾਂ ਤੁਸੀਂ ਕਹਿੰਦੇ ਆ ਕਿ ਮੈਂ ਤੇਰੇ ਰਿਸ਼ਤੇਦਾਰਾਂ ਨੂੰ ਨਹੀਂ ਮਿਲਣਾ ਹੈਗਾ, ਮੈਂ ਨਹੀਂ ਉਹਨਾਂ ਕੋਲ ਜਾਣਾ। ਤੇ ਮੈਂ ਇਸੇ ਕਰਕੇ ਕਹਿਣ ਡਈ ਆ ਵੀ ਤੁਸੀਂ ਮੇਰੇ ਰਿਸ਼ਤੇਦਾਰ ਛੱਡ ਦਿਓ, ਤੁਸੀਂ ਨਾ ਜਾਓ ਭਾਵੇਂ, ਕੋਈ ਨਹੀਂ ਮੈਂ ਆਪੇ ਮਿਲ ਲੂੰਗੀ। ਤੇ ਜਦੋਂ ਫਿਰ ਸੋਨਾ ਉਹਨਾਂ ਦਾ ਪਾਇਆ ਤੁਸੀਂ, ਤਾਂ ਦਓ ਫਿਰ ਸੋਨਾ ਵੀ ਉਹਦਾ ਕੱਢੋ, ਫਿਰ ਕਾਹਦੀ ਤਕਲੀਫ ਹੁੰਦੀ ਆ ਹੁਣ?
ਚੱਲ ਸੋਨੇ ਦੀ ਗੱਲ ਤੇ ਛੱਡ, ਤੇ ਕੀ ਆਨੀ ਹਾਂ ਵੀ ਸਾਰਾ ਨਾ ਕਾਰੋਬਾਰ ਛੱਡ ਦੇਣਾ ਤੇ ਰੋਟੀ ਪਾਣੀ ਬਹਿ ਕੇ ਖਾਣ। ਨਹੀਂ ਹੁਣੇ ਮੈਂ ਬਹਿ ਕੇ ਰੋਟੀ ਖਾਣ ਡੈ ਪਾਂ ਤੇ ਕੱਲ ਨੂੰ ਤੂੰ ਮੈਨੂੰ ਪੁੱਛਣਾ ਵਾ, ਅਜੇ ਤਾਂ ਦੂਜਾ ਵਿਆਹੁਣਾ ਵਾ। ਜੇ ਤੂੰ ਕਹੇ ਨਾ ਵੀ ਮੁਖਤਾਰੀ ਇੰਨੀ ਛੇਤੀ ਮੇਰੇ ਹੱਥ ਵਿੱਚ ਆ ਜੇ ਤੇ ਉਹ ਨੀ ਗੀ ਮਿਲਣੀ। ਸੁਣ ਲੈ ਕੰਨ ਖੋਲ ਕੇ ਮੇਰੀ ਗੱਲ, ਚੁੱਪ ਕਰਕੇ ਬੰਦਿਆਂ ਵਾਂਗੂ ਰਹੀ ਜਾ, ਕੰਮ ਕਰੀ ਜਾ ਤੇ ਰੋਟੀ ਪਾਣੀ ਖਾਈ ਜਾ।
ਉਹ ਮੰਮੀ, ਮੈਂ ਇਹ ਨਹੀਂ ਕਹਿਣ ਡਈ ਕਿ ਸਾਰੀ ਜ਼ਿੰਮੇਵਾਰੀ ਮੇਰੇ ਹੱਥ ਦੇ ਵਿੱਚ ਆਵੇ। ਮੈਂ ਇਹ ਕਹਿਣ ਡਈ ਆ ਵੀ ਜਿੱਦਾਂ ਦੇ ਤੁਸੀਂ ਕੰਮ ਫੜੇ ਆ ਨਾ, ਇਸ ਹਿਸਾਬ ਨਾਲ ਦੂਜੇ ਮੁੰਡੇ ਦਾ ਰਿਸ਼ਤਾ ਹੋਣਾ ਹੀ ਨਹੀਂ ਆ।
ਆਹੋ, ਪਹਿਲਾਂ ਤਾਂ ਵੱਡੇ ਦਾ ਨਹੀਂ ਹੁੰਦਾ, ਹੁਣ ਨਿੱਕੇ ਦਾ ਵੀ ਨਹੀਂ ਹੋਣਾ।
ਹੁਣ ਨਹੀਂ ਹੋਣਾ, ਜਿੱਦਾਂ ਦੇ ਤੁਹਾਡੇ ਕੰਮ ਵਾ।
ਅੱਛਾ।
ਰਿਸ਼ਤੇਦਾਰੀਆਂ ਤੁਸੀਂ ਛੱਡੀ ਜਾਂਦੇ ਆ, ਲੋਕੀ ਸਾਰਾ ਕੁਝ ਵੇਂਹਦੇ ਆ ਵੀ ਕਿੰਨੀ ਕੁ ਅਕਲ ਆ ਸੱਸ ਸਹੁਰੇ ਨੂੰ ਤੇ ਕਿੰਨੀ ਕੁ ਨਹੀਂ, ਫੇਰ ਹੀ ਅਗਲੇ ਕੋਈ ਧੀ ਦਿੰਦੇ ਆ। ਅਸੀਂ ਤਾਂ ਅੱਗੇ ਪਛਤਾਉਂਦੇ ਆ।
ਤੇ ਚਲ ਜਾ ਪੇਕੇ ਜੇ ਪਛਤਾਉਂਦੀ ਆ ਤੇ। ਤੇ ਨਾਲੇ ਰਹੀ ਗੱਲ ਨਿੱਕੇ ਮੁੰਡੇ ਦੀ, ਤੈਨੂੰ ਵਿਆਹ ਕੇ ਦੱਸੂੰਗੀ ਤੇ ਚੰਗੇ ਘਰ ਵਿਆਹੂੰਗੀ। ਤੇਰੇ ਮਨ ਵਿੱਚ ਭੁਲੇਖਾ ਨਾ ਹੋਵੇ ਨਾ। ਕੀ ਗੱਲ, ਅਸੀਂ ਭੁੱਖੇ ਨੰਗੇ ਆ? ਸਾਡੇ ਕੋਲ ਹੈ ਨੀ ਕੱਖ ਵੀ? ਪੈਲੀ ਬੰਨਾ ਸਾਡੇ ਕੋਲ, ਸਭ ਕੁਝ ਸਾਡੇ ਕੋਲ ਵਾ।
ਮੰਮੀ, ਮੇਰੀ ਸੁਣੋ ਗੱਲ, ਰਿਸ਼ਤੇ ਇਕੱਲੇ ਚੀਜ਼ਾਂ ਨੂੰ ਨਹੀਂ ਹੁੰਦੇ, ਚਾਹੇ ਘਰ ਬਾਰ ਨੂੰ ਨਹੀਂ ਹੁੰਦੇ, ਰਿਸ਼ਤੇ ਹੁੰਦੇ ਅਕਲਾਂ ਨੂੰ, ਜੇ ਅਕਲ ਹੋਵੇ ਤੇ।
ਅਕਲ ਤਾਂ ਸਾਰੀ ਤੇਰੇ ਪੇਕਿਆਂ ਨੂੰ ਆ ਗਈ ਜਾਂ ਆ ਗਈ ਤੈਨੂੰ, ਅਸੀਂ ਤਾਂ ਸ਼ਦਾਈ ਹਾਂ ਨਾ। ਉਦੋਂ ਇੰਨਾ ਤੁਸੀਂ ਪੁੱਛਿਆ, ਉਦੋਂ ਤੁਹਾਨੂੰ ਨਾ ਕਿਸੇ ਨੇ ਦੱਸਿਆ ਵੀ ਉਹਨਾਂ ਨੂੰ ਅਕਲ ਹੈ ਨਹੀਂ? ਉਦੋਂ ਨਾ ਕਰਦੇ, ਉਦੋਂ ਤਾਂ ਮਰਦੇ ਫਿਰਦੇ ਸੀ ਵੀ ਇੰਨੀ ਪੈਲੀ ਲੱਭਣੀ ਨੀ ਗੀ। ਗੱਲਾਂ ਕਰਦੀ ਫਿਰਦੀ ਆ ਇਹ।
ਉਹ ਅਸੀਂ ਤਾਂ ਭੁਲੇਖੇ 'ਚ ਰਹਿ ਗਏ। ਜੇ ਸਾਨੂੰ ਸਾਰਾ ਕੁਝ ਪਤਾ ਹੁੰਦਾ ਨਾ ਵੀ ਏਦਾਂ ਦੇ ਗਾੜੀ ਟੱਕਰਨੇ ਆ, ਤੇ ਅਸੀਂ ਭੁੱਲ ਕੇ ਵੀ ਰਿਸ਼ਤਾ ਨਹੀਂ ਕਰਨਾ ਇੱਥੇ।
ਜੇ ਤੁਸੀਂ ਭੁਲੇਖੇ 'ਚ ਰਹੇ ਨਾ, ਤੇ ਅਸੀਂ ਵੀ ਭੁਲੇਖੇ 'ਚ ਹੀ ਰਹੇ ਆ।
ਉਹ ਤੇ ਫਸ ਗਏ ਆਪਾਂ। ਰਹੇ ਤੁਸੀਂ ਭੁਲੇਖੇ 'ਚ।
ਉਦੋਂ ਸਾਨੂੰ ਵੀ ਲੋਕੀ ਕਹਿੰਦੇ ਕੁੜੀ ਬੜੀ ਚੰਗੀ ਆ, ਉਹ ਤਾਂ ਹੁਣ ਘਰ ਆਈ ਤੇ ਫੇਰ ਪਤਾ ਲੱਗਾ ਵੀ ਏਡੀ ਜ਼ਬਾਨ ਵਾ ਕੁੜੀ ਦੀ।
ਮੈਂ ਤੇ ਮੰਮੀ ਚੁੱਪ ਹੀ ਕੀਤੀ ਸੀ, ਹੁਣ ਤੱਕ ਚੁੱਪ ਹੀ ਕੀਤੀ ਰਹੀ ਆ, ਪਰ ਇਹ ਆ ਕਿ ਬੁਲਾਉਣ ਤੁਸੀਂ ਲਾਇਆ ਵਾ ਗਾੜੀ। ਜਦੋਂ ਫਿਰ ਇੱਕ ਦੇ ਚਾਰ ਜਵਾਬ ਦਿੰਦੇ ਆ, ਫਿਰ ਕਿਤੇ ਨਾ ਕਿਤੇ ਤਾਂ ਬੰਦਾ ਬੋਲਦਾ ਹੀ ਆ, ਕਿੰਨੀਆਂ ਕੁ ਜਰੀ ਜਾਊਗਾ।
ਨੀ ਉਹ ਕਿਹੜਾ ਦਿਨ ਸੀ ਤੇ ਕਿਹੜਾ ਵਾਰ ਸੀ ਜਿੱਦਣ ਤੂੰ ਚੁੱਪ ਕੀਤੀ ਹਾਂ? ਤੂੰ ਤੇ 8 ਦਿਨ ਨਹੀਂ ਕੱਢੇ ਤੇ ਸੰਦੀਪ ਨਾਲ ਨਾ ਰੌਲਾ ਰੱਪਾ ਪਾਉਣ ਵੀ ਡੈ ਪਈ ਹਾਂ। ਆਹ ਕੰਮ ਨਹੀਂ ਕਰਦੀ, ਆਹ ਕੁਝ ਨਹੀਂ ਕਰਦੀ। ਪਹਿਲਾਂ ਪੜ੍ਹਾ ਕੇ ਤੇ ਕੁੜੀ ਦੁਆਲੇ ਮੁੰਡੇ ਨੂੰ ਕਰਾ ਛੱਡਦੀ ਹੁੰਦੀ ਹਾਂ। ਕਾਲਜ ਜਾਂਦੀ, ਅੱਜ ਸਹੇਲੀ ਦੇ ਘਰ ਚਲ ਗਈ ਆ। ਜੇ ਉਹ ਵਿਆਹੀ ਗਈ ਆ, ਹੁਣ ਤੈਨੂੰ ਮੈਂ ਲੱਭ ਗਈ ਆ, ਮੇਰੇ ਦੁਆਲੇ ਕਰਾ ਛੱਡਦੀ ਉਹਨੂੰ। ਕੋਈ ਅਕਲ ਨੂੰ ਹੱਥ ਮਾਰ, ਭਲਕੇ ਭਰਜਾਈਆਂ ਤੇਰੀ ਮਾਂ ਨਾਲ ਏਦਾਂ ਕਰਨਗੀਆਂ, ਫੇਰ ਲੋ ਲੱਗਣੀ ਤੈਨੂੰ।
ਆਹੋ, ਤੁਸੀਂ ਸਾਰੇ ਚੰਗੇ ਆਗੇ, ਅਸੀਂ ਗਲਤ ਵਾਂ? ਤੁਸੀਂ ਤਾਂ ਸੱਚੀਆਂ ਵਾਂ।
ਨਹੀਂ ਨਹੀਂ, ਤੂੰ ਨਹੀਂ ਗਲਤ। ਤੂੰ ਤਾਂ ਬਹੁਤ ਚੰਗੀ ਆ।
ਚੁੱਪ ਕਰਕੇ ਨਾ ਤੇ ਮੇਰਾ ਸੋਨਾ ਦੋ ਜਿਹੜਾ ਹੈਗਾ ਵਾ, ਸਿੱਧੀ ਗੱਲ ਵਾ।
ਮੇਰੇ ਕੋਲ ਹੈ ਨੀ ਕੋਈ ਸੋਨਾ, ਜਾ ਕੇ ਆਪਣਾ ਕੰਮ ਕਰ।
ਕੰਮ ਕਾਹਦਾ ਕਰਾਂ?
ਲੱਭਦੀ ਫਿਰਦੀ ਆ। ਇੱਕ ਹੱਥ ਤੇ ਲਿਆ ਕੇ ਮੇਰਾ ਸੋਨਾ ਰੱਖ ਦੇ ਤੇ ਦੂਜੇ ਹੱਥ ਤੇ ਤੇਰਾ ਰੱਖ ਦੂੰਗੀ।
ਤੁਸੀਂ ਮੇਰਾ ਤਾਂ ਦਓ ਪਹਿਲਾਂ, ਤੁਹਾਡਾ ਵੀ ਵੇਖੀ ਜਾਊ ਜਦੋਂ ਮਿਲੂਗਾ।
ਅੱਛਾ, ਬੜੀ ਸਿਆਣੀ ਆ, ਤੈਨੂੰ ਫੜਾ ਦਾਂ, ਇੱਥੋਂ ਵਾਲਾ ਵੀ ਲੈ ਗਈ ਆ ਤੇ ਉੱਥੋਂ ਵਾਲਾ ਵੀ ਦੇ ਦਾਂ, ਮੈਨੂੰ ਕੌਣ ਸਿਆਣੀ ਆਖੂ?
ਮੈਂ ਵੀ ਤੁਹਾਨੂੰ ਕਹਿਣ ਦੀ ਆ ਕਿ ਮੇਰਾ ਸੋਨਾ ਦੇ ਦਿਓ ਤੁਸੀਂ ਮੇਰੇ ਵੱਲੋਂ, ਭਾਵੇਂ ਮੇਰੇ ਰਿਸ਼ਤੇਦਾਰਾਂ ਦੇ ਜਾਓ ਤੇ ਭਾਵੇਂ ਨਾ ਜਾਓ, ਸਿੱਧੀ ਗੱਲ ਜੀ।
ਕੋਈ ਨੀ ਦਿੰਨੀ ਤੈਨੂੰ, ਸੁਨਿਆਰੇ ਕੋਲ ਨਵਾਂ ਬਣਾ ਕੇ ਲਿਆਉਂਦੀ ਆ, ਪਾਲਸ਼ ਪੂਲਸ਼ ਮਰਵਾ ਕੇ ਨਾ ਫੇਰ ਫੜਾਊਂ ਤੇਰੇ ਹੱਥ ਦੇ ਵਿੱਚ। ਮੇਰਾ ਇਰਾਦਾ ਬਣ ਡਿਆ ਸੰਦੀਪ ਨੂੰ ਫੋਨ ਕਰਾਂ, ਆ ਨਾ ਸਿਰੋਂ ਪਾਣੀ ਲੰਘ ਹੀ ਗਿਆ ਵਾ, ਵੀ ਆਣ ਕੇ ਤੇ ਮੇਰੀ ਗੱਲ ਸੁਣ ਕੇ ਜਾ, ਜਿਹੜੀ ਕਿ ਇਹਨੂੰ ਠੰਡ ਉਹਨੇ ਹੀ ਪਾਉਣੀ ਆ। ਸੰਦੀਪ ਨੂੰ ਫੋਨ ਲਾ ਹੀ ਲੈਨੀ ਆ ਤੇ ਉਹਨੂੰ ਦੱਸਦੀ ਆ ਵੀ ਆਹ ਕੁਛ ਬਣ ਡਿਆ ਈ ਇੱਥੇ, ਟਾਈਮ ਹੈਗਾ ਤੇ ਆ ਹਾਂ ਤੂੰ। ਹੈਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਹਾਂ ਅਸੀਂ ਵੀ ਠੀਕ ਠਾਕ, ਹੋਰ ਘਰ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ ਸਾਰੇ ਵਧੀਆ ਵਾ।
ਕੀ ਕਰਨ ਡਈ ਸੀ?
ਕੁਝ ਨੀ ਮੰਮੀ, ਕੰਮ ਧੰਦਾ ਕਰਕੇ ਨਾ ਬੈਠੀ ਸੀ ਮੈਂ।
ਅੱਛਾ ਅੱਛਾ, ਤੇ ਉਹ ਨਾ ਪੁੱਤ ਮੈਂ ਤੈਨੂੰ ਫੋਨ ਕੀਤਾ ਸੀ ਵੀ ਕੰਮ ਵਾ ਤੇ ਤੂੰ ਆ ਹਾਂ ਜਰੀ ਕੁ ਪਿੰਡ ਨੂੰ।
ਕੀ ਗੱਲ ਹੋਈ ਮੰਮੀ, ਕਿਹੜਾ ਕੰਮ ਪੈ ਗਿਆ ਇੰਨਾ ਜ਼ਰੂਰੀ?
ਉਹ ਤੂੰ ਇੱਥੇ ਆਏਂਗੀ ਨਾ ਤੇ ਮੈਂ ਫੇਰ ਹੀ ਤੈਨੂੰ ਦੱਸੂੰਗੀ, ਫੋਨ ਤੇ ਨੀ ਮੈਂ ਦੱਸਣਾ ਕੁਛ ਵੀ।
ਮੰਮੀ ਸਾਰੇ ਠੀਕ ਠਾਕ ਵਾ ਨਾ ਘਰ?
ਬਹੁਤ ਸਾਰੇ ਠੀਕ ਠਾਕ ਵਾ, ਆ ਤੇਰੀ ਭਰਜਾਈ ਨੇ ਅੱਤ ਚੁੱਕੀ ਆ ਤੇ ਮੈਂ ਕਹਿੰਦੀ ਆ ਤੂੰ ਜਰੀ ਕੁ ਆਉਂਦੀ।
ਚਲੋ ਕੋਈ ਗੱਲ ਨੀ ਮੰਮੀ, ਮੈਂ ਕਹਿੰਨੀ ਆ ਇਹਨਾਂ ਨੂੰ, ਹੁਣ ਮੈਂ ਇਹਨਾਂ ਨੂੰ ਕੀ ਬਹਾਨਾ ਲਾਉਂਗੀ।
ਮੇਰਾ ਠੀਕ ਹੋਣ ਦਾ ਹੀ ਲਾ ਦੇ ਵੀ ਮੰਮੀ ਠੀਕ ਨਹੀਂ, ਹੋਰ ਫਿਰ ਕੀ ਕਹਿਣਾ।
ਚਲੋ ਕੋਈ ਗੱਲ ਨੀ ਮੰਮੀ, ਓਦਾਂ ਵੀ ਮੇਰਾ ਸੱਚੀ ਜੀ ਕਰਨ ਡਿਆ ਸੀ ਮਿਲਣ ਨੂੰ।
ਹਾਂ।
ਕੋਈ ਨਾ ਕੋਈ ਬਹਾਨਾ ਲਾ ਕੇ ਨਾ ਇਹਨਾਂ ਨੂੰ ਕਹਿ ਦਿੰਨੀ ਆ ਕਿ ਮੈਂ ਪਿੰਡ ਜਾਣਾ ਵਾ।
ਚੱਲ ਠੀਕ ਆ, ਪੁੱਛ ਕੇ ਨਾ ਤੇ ਆਈ ਮੇਰੀ ਧੀ।
ਹਾਂਜੀ ਚਲੋ ਠੀਕ ਆ ਮੰਮੀ।
ਹਾਂ ਚੰਗਾ ਪੁੱਤ।
ਠੀਕ ਆ।
ਚੱਲ ਕਿਹਾ ਵਾ ਹੁਣ ਕੁੜੀ ਨੂੰ, ਆਊਗੀ ਨਾ ਇਹਨੂੰ ਠੰਡ ਉਹਨੇ ਹੀ ਪਾਉਣੀ ਆ। ਇਹ ਬੜੀ ਅੱਤ ਇਹਨੇ ਚੁੱਕੀ ਆ, ਕਰਦੀ ਤੇ ਗੱਲਾਂ ਗੱਲਾਂ 'ਚ ਮੈਂ ਵੀ ਬਥੇਰੀ ਆ, ਪਰ ਹਟਦੀ ਨਹੀਂ, ਕਿੱਦਾਂ ਮੇਰੇ ਗਾੜੀ ਬੋਲਣ ਡਈ। ਪਰ ਕੀ ਕਹਿਣਾ ਇਹਨੂੰ, ਪੁੱਤ ਤੇ ਮੇਰਾ ਨਹੀਂ ਚੰਗਾ, ਸਿਰ ਦੇ ਵਾਲਾਂ ਨੂੰ ਟੋਹ ਪੈਂਦਾ ਵਾ, ਉਹਨੇ ਸਿਰ ਤੇ ਚੜਾਈ ਆ।
ਮੇਰੀ ਗੱਲ ਸੁਣੋ।
ਹਾਂਜੀ, ਤੂੰ ਕਿਹਨਾਂ ਲੱਗੀ ਫੋਨ ਤੇ?
ਮੰਮੀ ਦਾ ਫੋਨ ਆਉਣ ਡਿਆ ਸੀ।
ਅੱਛਾ, ਕੀ ਕਹਿੰਦੇ ਆ?
ਮੰਮੀ ਠੀਕ ਨਹੀਂ ਹੈਗੇ ਜ਼ਿਆਦਾ, ਤੇ ਜਾਣਾ ਪੈਣਾ ਵਾ।
ਠੀਕ ਨਹੀਂ ਹੈਗੇ? ਕੀ ਹੋਇਆ ਵਾ?
ਕਹਿਣ ਡੇ ਮੈਂ ਠੀਕ ਨਹੀਂ ਆ ਤੇ ਆ ਜਾ ਸੰਦੀਪ, ਮੇਰਾ ਜੀ ਕਰਨ ਡਿਆ ਮਿਲਣ ਨੂੰ, ਤੇ ਆਪਾਂ ਚੱਲੀਏ।
ਸੰਦੀਪ। ਉਹ ਜਾਣ ਨੂੰ ਚੱਲ ਜੀਏ, ਮਾੜਾ ਮੋਟਾ ਬੰਦਾ ਢਿੱਲਾ ਹੋ ਹੀ ਜਾਂਦਾ ਵਾ। ਹੁਣ ਇਹਦਾ ਮਤਲਬ ਫੋਨ ਆ ਗਿਆ ਉਸੇ ਵੇਲੇ ਚੱਲ ਜੀਏ? ਮੰਮੀ ਨੂੰ ਪੁੱਛਣਾ ਪੈਣਾ ਵਾ, ਮੰਮੀ ਨਾਲ ਗੱਲ ਕਰਕੇ ਨਾ ਫਿਰ ਵੇਖ ਲੈਨੇ ਆ ਜਾਣਾ ਕਿ ਨਹੀਂ ਜਾਣਾ।
ਆਹ ਕਿਦਾਂ ਦੀ ਗੱਲ ਹੋਈ ਭਲਾ? ਮੇਰੀ ਮੰਮੀ ਬਿਮਾਰ ਪਈ ਆ, ਹੁਣ ਤੁਸੀਂ ਮਾਤਾ ਨੂੰ ਪੁੱਛਣਾ ਪਹਿਲਾਂ ਕਿ ਮਾਤਾ ਜਾਈਏ ਹੀ ਜਾਂ ਨਾ ਜਾਈਏ? ਜੇ ਮਾਤਾ ਕਹਿ ਦੂਗੀ ਨਹੀਂ ਜਾਣਾ ਤੇ ਇਹਦਾ ਮਤਲਬ ਇਹ ਥੋੜੀ ਆ ਕਿ ਜਾਣਾ ਹੀ ਨਹੀਂ ਆ। ਮੈਨੂੰ ਨਹੀਂ ਪਤਾ, ਛੇਤੀ ਤਿਆਰ ਹੋ, ਮੈਂ ਜਾਣਾ ਵਾ।
ਕੋਲ ਪੈਸਾ ਧੇਲਾ ਵੀ ਚਾਹੀਦਾ ਕਿ ਨਹੀਂ ਚਾਹੀਦਾ? ਮੇਰੇ ਕੋਲ ਨਹੀਂ ਕੋਈ ਪੈਸਾ, ਠੀਕ ਹੈ ਨਾ?
ਤੁਹਾਡੇ ਕੋਲ ਤਾਂ ਸਾਰੀ ਉਮਰ ਪੈਸੇ ਹੋਣੇ ਹੀ ਨਹੀਂ ਆ, ਬਸ ਇੱਕੋ ਰੱਟ ਲਾਈ ਹੁੰਦੀ ਆ।
ਬਸ ਮੂੰਹ ਚੁੱਕ ਲਿਆ ਮਿੰਟੋ ਮਿੰਟ, ਮੈਂ ਜਾਣਾ ਪੇਕੇ, ਠੀਕ ਆ?
ਤੇ ਜਾਣਾ ਨਹੀਂ ਹੋਰ ਪੇਕੇ? ਤੁਹਾਡੀ ਮਾਂ ਇੱਥੇ ਬਿਮਾਰ ਹੋਊਗੀ।
ਕਿੰਨੇ ਕੁ ਦਿਨ ਨਹੀਂ, ਕਿੰਨੇ ਕੁ ਦਿਨ ਹੋ ਗਏ ਗਈ ਨੂੰ ਤੈਨੂੰ ਭਲਾ?
ਤੇ ਹੁਣ ਜਦੋਂ ਅਗਲਾ ਬਿਮਾਰ ਹੋਵੇ, ਜੀ ਕਰਨ ਡਿਆ ਉਹਨਾਂ ਦਾ ਮਿਲਣ ਨੂੰ।
ਤੇ ਉਹ ਘਰ ਦੇ ਘਰ ਹੈ ਨਹੀਂ ਆ, ਆਪੇ ਦਵਾਈ ਲੈ ਕੇ ਦੇ ਦੇਣਗੇ।
ਦਵਾਈ ਲੈ ਕੇ ਦੇ? ਮੈਂ ਦਵਾਈ ਦਵਾਉਣ ਨਹੀਂ ਜਾਣਾ ਹੈਗਾ, ਮੈਂ ਪਤਾ ਲੈਣ ਜਾਣਾ ਮੰਮੀ ਦਾ।
ਪਤਾ ਲੈਣ ਜਾਣਾ, ਪਤਾ ਨਹੀਂ ਕੀ ਹੋ ਗਿਆ, ਮਾੜਾ ਮੋਟਾ ਬੀਪੀ ਕਿਤੇ ਵੱਧ ਗਿਆ ਹੋਣਾ, ਮੰਮੀ ਬਿਮਾਰ ਹੋ ਗਈ ਬਸ।
ਜੇ ਕੱਲ ਨੂੰ ਮੇਰੀ ਮਾਂ ਨੂੰ ਕੁਝ ਹੋ ਜਾਊਗਾ ਤੇ ਫੇਰ?
ਬਸ ਤੂੰ ਇਹੋ ਸੁੱਖਣਾ ਸੁੱਖ, ਠੀਕ ਆ, ਕੋ ਨਾ ਕੋ ਹੋ ਜੇ।
ਜਦੋਂ ਤੁਸੀਂ ਜਾਣਾ ਨਹੀਂ ਨਾਲ ਤੇ ਫਿਰ ਇਦਾਂ ਦੀਆਂ ਗੱਲਾਂ ਸੁਣਨੀਆਂ ਵਾ।
ਚੰਗਾ ਨਾ ਸੋਚੀ ਕਿਤੇ। ਇਹ ਮੰਮੀ ਨੂੰ ਪੁੱਛਣਾ ਵਾ, ਮੰਮੀ ਨੂੰ ਪੁੱਛ ਕੇ ਨਾ ਫਿਰ ਮੈਨੂੰ ਦੱਸਣਾ ਵਾ ਵੀ ਜਾਣਾ ਕਿ ਨਹੀਂ ਜਾਣਾ।
ਮੰਮੀ ਨੂੰ ਪੁੱਛਣਾ, ਕੋਈ ਲੋੜ ਨਹੀਂ ਕਿਸੇ ਨੂੰ ਪੁੱਛਣ ਦੀ ਹੈਗੀ, ਠੀਕ ਆ ਨਾ? ਚੁੱਪ ਕਰਕੇ ਤੇ ਮੇਰੇ ਨਾਲ ਚੱਲੋ।
ਉਹ ਜਾ ਅੰਦਰ ਆਉਣਾ ਮੈਂ। ਚਲੋ ਤੇਰੇ ਨਾਲ।
ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਲੱਗੀ ਤਿਆਰ ਹੋਣ ਤੇ ਆ ਜਾਓ।
ਲੱਗੀ ਨੂੰ ਤਿਆਰ ਹੋਣ, ਕਿਤੇ ਵੇਖਣਾ ਨਹੀਂ ਕੋਹ ਨਹੀਂ, ਘਰ ਪਾ ਕੇ ਲੈ ਹੈਗਾ ਨਹੀਂ ਹੈਗਾ, ਮੂੰਹ ਚੁੱਕ ਲੈਣਾ ਪੇਕੇ ਜਾਣਾ ਵਾ। ਪਤਾ ਨਹੀਂ ਮਾਤਾ ਨੂੰ ਕੋ ਹੋਇਆ ਵਾ ਕਿ ਨਹੀਂ ਹੋਇਆ, ਬਿਮਾਰ ਹੋ ਗਈ ਹੈ, ਬਿਮਾਰ ਹੋ ਗਈ ਹੈ। ਮਾਤਾ ਨੂੰ ਪੁੱਛਣਾ ਜਾ ਕੇ ਵੀ ਜਾਣਾ ਵਾ ਕਿ ਨਹੀਂ ਜਾਣਾ।
ਤੇ ਆਪਣੇ ਘਰ ਦੀ ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ ਵਾ। ਭਲਕੇ ਇਹਨਾਂ ਨੇ ਮੇਰੀ ਧੀ ਨੂੰ ਮਿਲਣਾ ਹੀ ਆ, ਇਹਨਾਂ ਕਿੱਥੋਂ ਮਿਲਣਾ ਵਾ? ਨਾ ਹੁਣੇ ਜਿਹੜੀ ਇੰਨੀਆਂ ਗੱਲਾਂ ਕਰਨ ਡਈ, ਤੁਸੀਂ ਮੇਰਿਆਂ ਨੂੰ ਨਾ ਮਿਲੋ ਤੇ ਮੈਂ ਤੁਹਾਡਿਆਂ ਨੂੰ ਨਹੀਂ ਮਿਲਦੀ। ਕਰਤੂਤ ਵੇਖ, ਇਹੋ ਕਰਤੂਤ ਮਾਂ ਦੇ ਪੱਲੇ ਹੋਣੀ ਆ, ਤਾਂ ਕਰਕੇ ਤੇ ਇੱਥੇ ਵੜਦੀ ਨੀ ਗੀ। ਭਰਜਾਈ ਉਦਣ ਆਈ ਸੀ, ਏਡਾ ਮੂੰਹ ਕੀਤਾ, 500 ਮੱਥੇ ਮਾਰ ਗਈ। ਹੱਦ ਹੀ ਹੋ ਗਈ ਮੈਂ ਨੀ ਲੋਕਾਂ ਵਾਲੀ ਤੇ। ਮੈਂ ਤੇ ਨਾ ਸੱਚੀ ਪਛਤਾਉਣ ਡਈ ਉਸ ਵੇਲੇ ਨੂੰ। ਉਦੋਂ ਚੰਗਾ ਭਲਾ ਮੇਰੀ ਭੈਣ ਰਿਸ਼ਤਾ ਕਰਾਵੇ, ਮੈਂ ਉਹਦੀ ਗੱਲ ਹੀ ਨਾ ਮੰਨੀ ਵੀ ਨਾ ਨਾ ਆ ਫਲਾਣੇ ਥਾਂ ਹੋਣ ਡਿਆ ਸੀ, ਕੁੜੀ ਵੇਖ ਆਏ, ਪਸੰਦ ਵਾ। ਜੇ ਮੈਨੂੰ ਪਤਾ ਹੁੰਦਾ ਨਾ ਵੀ ਇਹਨਾਂ ਦੀਆਂ ਕਰਤੂਤਾਂ ਏਦਾਂ ਦੀਆਂ, ਤੇ ਮੈਂ ਕਦੀ ਵੀ ਇਹ ਰਿਸ਼ਤਾ ਨਹੀਂ ਕਰਨਾ। ਮੈਂ ਤਾਂ ਹੁਣ ਪਛਤਾਉਂਦੀ ਆ, ਪਰ ਹੁਣ ਪਛਤਾਇਆ ਕਿਸੇ ਕੰਮ ਨੀ ਗਾ। ਮਿਹਣੇ ਵੇਖ ਮਾਰਨ ਡਈ, ਤੁਹਾਨੂੰ ਕਿਸੇ ਨੇ ਕੁੜੀ ਨੀ ਗੀ ਦੇਣੀ, ਨਿੱਕਾ ਮੁੰਡਾ ਨੀ ਵਿਆਹਿਆ ਜਾਣਾ। ਤੈਨੂੰ ਵਿਆਹ ਕੇ ਦੱਸੂਗੀ, ਤੇਰੀ ਹਿੱਕ ਤੇ ਦੀਵਾ ਨਾ ਨਾ ਬਾਲਿਆ ਤੇ ਮੈਨੂੰ ਵੀ ਰਮਨ ਨਾ ਕਵੀਂ। ਜਿਹੜਾ ਤੂੰ ਸੋਨਾ ਲੱਭਦੀ ਆ ਨਾ, ਇਹੋ ਸੋਨਾ ਬਣਾ ਕੇ ਮੈਂ ਦੂਜੀ ਵਹੁਟੀ ਨੂੰ ਪਾਉਣਾ ਈ। ਤੈਨੂੰ ਕੱਖ ਨਹੀਂ ਮਿਲਣਾ, ਤੂੰ ਭਾਵੇਂ ਰੋ ਭਾਵੇਂ ਪਿੱਟ। ਜਦੋਂ ਮੇਰਾ ਪਾਇਆ ਤੂੰ ਪੇਕੇ ਫੜਾ ਆਈ ਆ, ਤੇ ਤੇਰਾ ਤੈਨੂੰ ਮੈਂ ਦਿੰਨੀ ਆ। ਹੁਣ ਵੇਖ ਕਿੱਦਾਂ ਦੁੰਬ ਚੁੱਕੀ ਅੱਗ ਲੱਗੀ ਆ। ਉਹੋ ਜਿਹਾ ਮੇਰਾ ਮੁੰਡਾ ਵਾ ਜਿਹੜਾ ਭੱਜਾ ਆਉਂਦਾ ਅੰਨੇ ਮਹੀਂ ਵਾਂਗੂ ਮੇਰੇ ਵੱਲ। ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਮੇਰੇ ਲਾਗੇ ਆਵੀਂ, ਤੈਨੂੰ ਵੇਖ ਮੈਂ ਭਜਾਉਂਦੀ ਕਿੱਦਾਂ, ਤੈਨੂੰ ਸੋਨਾ ਨਾਲ ਹੀ ਦੇ ਕੇ ਤੋਰੂੰ। ਏਦਾਂ ਕਰ, ਲੀੜੇ ਪਾ ਬੈਗ ਦੇ ਵਿੱਚ ਤੇ ਸਹੁਰੇ ਹੀ ਨਿਕਲ ਜਾ। ਉੱਥੇ ਜਾ ਕੇ ਨਾ ਚਬਾਰੇ ਤੇ ਇੱਕ ਕਮਰਾ ਹੈਗਾ, ਉੱਥੇ ਰਹੀ ਜਾਇਓ, ਟਾਈਮ ਵਧੀਆ ਪਾਸ ਹੋ ਜਾਊਗਾ ਜੇ ਇੱਥੇ ਸਾਡੇ ਵਿੱਚ ਨਹੀਂ ਹੁੰਦਾ ਤੇ।